ਸਤਿ ਸ਼੍ਰੀ ਅਕਾਲ ਜੀ, Gyan da Soma channel ਤੇ ਆਪ ਸਭ ਦਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ। ਤਰਸੇਮ ਜੱਸੜ ਦੀ ਨਵੀਂ ਆਈ ਫਿਲਮ Guru Nanak Jahaj ਕਾਮਾਗਾਟਾਮਾਰੂ ਦੀ ਘਟਨਾ ਦੀ ਅਸਲ ਸੱਚਾਈ ਨੂੰ ਬਿਆਨ ਕਰਦੀ ਹੈ। ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹ ਘਟਨਾ ਕਦੋਂ, ਕਿੱਥੇ ਤੇ ਕਿਵੇਂ ਵਾਪਰੀ। ਜਦੋਂ ਇੰਡੀਆ ਬ੍ਰਿਟਿਸ਼ ਸਰਕਾਰ ਦੇ ਅਧੀਨ ਸੀ, ਉਦੋਂ ਕੈਨੇਡਾ ਤੇ ਵੀ ਬ੍ਰਿਟਿਸ਼ ਸਰਕਾਰ ਦਾ ਹੀ ਕਬਜ਼ਾ ਸੀ। ਪਹਿਲਾਂ ਪਹਿਲ ਕੈਨੇਡਾ ਜਾਣ ਦੇ ਲਈ ਕੋਈ ਵੀਜ਼ਾ ਨਹੀਂ ਲੈਣਾ ਪੈਂਦਾ ਸੀ, ਕਿਉਂਕਿ ਦੋਵੇਂ ਇੱਕੋ ਸਰਕਾਰ ਦੇ ਅੰਡਰ ਆਉਂਦੇ ਸੀ। ਤਾਂ ਇਹ ਇੱਕ ਦੇਸ਼ ਦੀਆਂ ਦੋ ਸਟੇਟਾਂ ਦੀ ਤਰ੍ਹਾਂ ਸੀ, ਜਿਵੇਂ ਅਸੀਂ ਇੱਕ ਸਟੇਟ ਤੋਂ ਦੂਸਰੀ ਸਟੇਟ ਦੇ ਵਿੱਚ ਜਾਂਦੇ ਹਾਂ। ਇੰਡੀਆ ਤੇ ਕੈਨੇਡਾ ਦੀ ਕਰੰਸੀ ਦਾ ਵੀ ਕੋਈ ਬਾਹਲਾ ਫਰਕ ਨਹੀਂ ਸੀ, ਪਰ ਫਿਰ ਵੀ ਭਾਰਤੀ ਲੋਕ ਕੈਨੇਡਾ ਜਾ ਕੇ ਕੰਮ ਧੰਦਾ ਕਰਕੇ ਵਧੀਆ ਪੈਸਾ ਕਮਾ ਰਹੇ ਸੀ। ਭਾਰਤੀ ਫੌਜੀ ਜੋ ਕੈਨੇਡਾ ਦੀ ਫੌਜ ਦੇ ਵਿੱਚ ਭਰਤੀ ਸੀ, ਉਹ ਜਦੋਂ ਭਾਰਤ ਆਉਂਦੇ ਸੀ ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਭਾਰਤੀ ਲੋਕਾਂ ਦੇ ਵਿੱਚ ਕੈਨੇਡਾ ਜਾਣ ਦਾ ਰੁਝਾਨ ਦਿਨੋਂ ਦਿਨ ਵੱਧ ਰਿਹਾ ਸੀ। ਪਰ ਬ੍ਰਿਟਿਸ਼ ਸਰਕਾਰ ਨੂੰ ਇਹ ਪਸੰਦ ਨਹੀਂ ਸੀ, ਤਾਂ ਉਹਨਾਂ ਨੇ ਮਾਈਗ੍ਰੇਸ਼ਨ 'ਤੇ ਕਾਫੀ ਜ਼ਿਆਦਾ ਪਾਬੰਦੀਆਂ ਲਗਾ ਦਿੱਤੀਆਂ ਅਤੇ ਇੰਡੀਅਨਸ ਅਤੇ ਅਫਰੀਕਨਾਂ ਦਾ ਕੈਨੇਡਾ ਜਾਣਾ ਬੈਨ ਕਰ ਦਿੱਤਾ। ਉਹਨਾਂ ਨੇ ਕਈ ਸ਼ਰਤਾਂ ਰੱਖੀਆਂ, ਜਿਨ੍ਹਾਂ ਵਿੱਚੋਂ ਮੇਨ ਸੀ ਕਿ ਜੇਕਰ ਭਾਰਤ ਤੋਂ ਕੋਈ ਵੀ ਕੈਨੇਡਾ ਆਉਣਾ ਚਾਹੇ ਤਾਂ ਉਹ ਭਾਰਤ ਦੀ ਹੀ ਕਿਸੇ ਰਜਿਸਟਰ ਕੰਪਨੀ ਦੇ ਜਹਾਜ਼ ਰਾਹੀਂ ਕੈਨੇਡਾ ਆ ਸਕਦਾ। ਪਰ ਉਸ ਸਮੇਂ ਸ਼ਿਪਿੰਗ ਬਿਜ਼ਨਸ ਦੇ ਵਿੱਚ ਭਾਰਤ ਦਾ ਕੋਈ ਵੀ ਰਜਿਸਟਰ ਭਾਰਤ ਦੀ ਪਰ ਬ੍ਰਿਟਿਸ਼ ਸਰਕਾਰ ਨੂੰ ਇਹ ਪਸੰਦ ਨਹੀਂ ਸੀ, ਤਾਂ ਉਹਨਾਂ ਨੇ ਮਾਈਗ੍ਰੇਸ਼ਨ ਦੇ ਉੱਤੇ ਕਾਫੀ ਜ਼ਿਆਦਾ ਪਾਬੰਦੀਆਂ ਲਗਾ ਦਿੱਤੀਆਂ ਅਤੇ ਇੰਡੀਅਨਸ ਅਤੇ ਅਫਰੀਕਨਾਂ ਦਾ ਕੈਨੇਡਾ ਜਾਣਾ ਬੈਨ ਕਰ ਦਿੱਤਾ। ਅਤੇ ਉਹਨਾਂ ਨੇ ਕਈ ਸ਼ਰਤਾਂ ਰੱਖੀਆਂ, ਜਿਨ੍ਹਾਂ ਦੇ ਵਿੱਚੋਂ ਮੇਨ ਸੀ ਕਿ ਜੇਕਰ ਭਾਰਤ ਤੋਂ ਕੋਈ ਵੀ ਕੈਨੇਡਾ ਆਉਣਾ ਚਾਹੇ ਤਾਂ ਉਹ ਭਾਰਤ ਦੀ ਹੀ ਕਿਸੇ ਰਜਿਸਟਰ ਕੰਪਨੀ ਦੇ ਜਹਾਜ਼ ਰਾਹੀਂ ਕੈਨੇਡਾ ਆ ਸਕਦਾ। ਪਰ ਉਸ ਸਮੇਂ ਸ਼ਿਪਿੰਗ ਬਿਜ਼ਨਸ ਦੇ ਵਿੱਚ ਭਾਰਤ ਦੀ ਕੋਈ ਵੀ ਰਜਿਸਟਰ ਕੰਪਨੀ ਨਹੀਂ ਸੀ, ਭਾਰਤ ਕੋਲੇ ਆਪਣਾ ਕੋਈ ਵੀ ਜਹਾਜ਼ ਨਹੀਂ ਸੀ। ਤਾਂ ਮਲੇਸ਼ੀਆ ਦੇ ਵਿੱਚ ਰਹਿੰਦੇ ਇੱਕ ਵੱਡੇ ਅਮੀਰ ਬਿਜ਼ਨਸਮੈਨ, ਜਿਨ੍ਹਾਂ ਦਾ ਨਾਮ ਗੁਰਦਿੱਤ ਸਿੰਘ ਸੀ, ਉਹਨਾਂ ਨੇ ਗੁਰੂ ਨਾਨਕ ਨੈਵੀਗੇਸ਼ਨ ਨਾਂ 'ਤੇ ਪਹਿਲਾਂ ਇੱਕ ਕੰਪਨੀ ਰਜਿਸਟਰ ਕਰਵਾਈ ਅਤੇ ਜਾਪਾਨ ਤੋਂ ਕਾਮਾਗਾਟਾਮਾਰੂ ਨਾਂ ਦਾ ਇੱਕ ਜਹਾਜ਼ ਕਿਰਾਏ 'ਤੇ ਲਿਆ, ਜਿਸ ਦਾ ਨਾਮ ਉਹਨਾਂ ਨੇ Guru Nanak Jahaj ਰੱਖਿਆ ਅਤੇ ਚੌਦਾਂ ਮਈ ਉੱਨੀ ਸੌ ਚੌਦਾਂ ਨੂੰ ਤਿੰਨ ਸੌ ਛਿਹੱਤਰ ਯਾਤਰੀਆਂ ਨੂੰ ਬਿਠਾ ਕੇ ਹਾਂਗਕਾਂਗ ਤੋਂ ਉਹ ਕੈਨੇਡਾ ਦੇ ਲਈ ਰਵਾਨਾ ਹੋਏ। ਇਹਨਾਂ ਤਿੰਨ ਸੌ ਛਿਹੱਤਰ ਯਾਤਰੀਆਂ ਦੇ ਵਿੱਚ ਤਿੰਨ ਸੌ ਚਾਲੀ ਸਿੰਘ, ਵੀਹ ਮੁਸਲਮਾਨ ਤੇ ਬਾਰਾਂ ਹਿੰਦੂ ਸੀ। ਜਦੋਂ ਇਹ ਸਟੀਮ ਸ਼ਿਪ ਕੈਨੇਡਾ ਪਹੁੰਚਿਆ ਤਾਂ ਇਹਨਾਂ ਨੂੰ ਕਿਨਾਰੇ ਦੇ ਨੇੜੇ ਹੀ ਨਹੀਂ ਆਉਣ ਦਿੱਤਾ ਤੇ ਇੱਕ ਕਿਲੋਮੀਟਰ ਪਿੱਛੇ ਹੀ ਰੋਕ ਦਿੱਤਾ। ਤਕਰੀਬਨ ਦੋ ਮਹੀਨਿਆਂ ਤੱਕ ਇਹ ਜਹਾਜ਼ ਉੱਥੇ ਹੀ ਰੁਕਿਆ ਰਿਹਾ ਅਤੇ ਦੋ ਮਹੀਨੇ ਦੇ ਸਮੇਂ ਦੇ ਦੌਰਾਨ ਜਦੋਂ ਉਹਨਾਂ ਯਾਤਰੀਆਂ ਦੇ ਕੋਲੇ ਆਪਣਾ ਰਾਸ਼ਨ ਪਾਣੀ ਵੀ ਖਤਮ ਹੋ ਗਿਆ ਤਾਂ ਕੈਨੇਡਾ ਵਾਸੀ ਸਿੱਖਾਂ ਨੇ ਉਹਨਾਂ ਦੀ ਮਦਦ ਕਰਨੀ ਚਾਹੀ, ਤਾਂ ਉਹਨਾਂ ਨੂੰ ਸਰਕਾਰ ਨੇ ਰੋਕ ਲਿਆ ਅਤੇ ਕਾਮਾਗਾਟਾਮਾਰੂ ਮਾਰੂ ਜਹਾਜ਼ ਨੂੰ ਕਲਕੱਤਾ ਵਾਪਸ ਪਰਤਣ ਦੇ ਲਈ ਮਜਬੂਰ ਕਰ ਦਿੱਤਾ। ਜਦੋਂ ਇਹ ਜਹਾਜ਼ ਕੈਨੇਡਾ ਤੋਂ ਕਲਕੱਤਾ ਦੇ ਲਈ ਰਵਾਨਾ ਹੋਇਆ ਤਾਂ ਕੈਨੇਡਾ ਦੀ ਸਰਕਾਰ ਨੇ ਇੰਡੀਆ ਦੀ ਸਰਕਾਰ ਨੂੰ ਪਹਿਲਾਂ ਹੀ ਇਨਫੋਰਮ ਕਰ ਦਿੱਤਾ ਕਿ ਇਹ ਜਹਾਜ਼ ਵਾਪਸ ਭੇਜ ਦਿੱਤਾ ਗਿਆ ਹੈ। ਤਾਂ ਇੰਡੀਆ ਦੀ ਸਰਕਾਰ ਨੇ ਉਸੇ ਹੀ ਵਕਤ ਇੱਕ ਆਰਡੀਨੈਂਸ ਜਾਰੀ ਕਰ ਦਿੱਤਾ ਕਿ ਸਰਕਾਰ ਬਿਨਾਂ ਕਿਸੇ ਵਾਰੰਟ ਦੇ ਕਿਸੇ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਪਾ ਸਕਦੀ ਹੈ। ਜਦੋਂ ਇਹ ਜਹਾਜ਼ ਕਲਕੱਤਾ ਦੀ ਬਜਬਜ ਬੰਦਰਗਾਹ 'ਤੇ ਪਹੁੰਚਿਆ ਤਾਂ ਪੁਲਿਸ ਨੇ ਪਹਿਲਾਂ ਹੀ ਉੱਥੇ ਘੇਰਾ ਬਣਾਇਆ ਹੋਇਆ ਸੀ।
ਅਤੇ ਪੁਲਿਸ ਨੇ ਉਹਨਾਂ ਯਾਤਰੀਆਂ ਨੂੰ ਜ਼ਬਰਦਸਤੀ ਟ੍ਰੇਨ ਦੇ ਵਿੱਚ ਬਿਠਾ ਕੇ ਪੰਜਾਬ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਸਿੱਖਾਂ ਨੇ ਇਸ ਦਾ ਵਿਰੋਧ ਕਰਦਿਆਂ ਕਿਹਾ ਕਿ ਅਸੀਂ ਆਪਣੇ ਦੇਸ਼ ਵਿੱਚ ਤਾਂ ਆਪਣੀ ਮਰਜ਼ੀ ਨਾਲ ਵਿਚਰ ਸਕਦੇ ਹਾਂ। ਇਹ ਸੁਣਦਿਆਂ ਹੀ ਪੁਲਿਸ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਵਿੱਚ ਘੱਟੋ ਘੱਟ ਉੱਨੀ ਯਾਤਰੀ ਸ਼ਹੀਦ ਹੋ ਗਏ ਤੇ ਬਾਕੀਆਂ ਨੂੰ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। Baba Gurdit Singh ਅਤੇ ਹੋਰ ਸਿੰਘ ਬਚ ਕੇ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ ਤਾਂ ਉਹਨਾਂ ਨੇ ਪੰਜਾਬ ਪਹੁੰਚ ਕੇ ਆਜ਼ਾਦੀ ਦੇ ਸੰਘਰਸ਼ ਨੂੰ ਜਾਰੀ ਰੱਖਿਆ ਅਤੇ ਬਾਕੀ ਜ਼ਿੰਦਗੀ ਲਗਭਗ ਉਹਨਾਂ ਨੇ ਜੇਲ੍ਹ ਵਿੱਚ ਹੀ ਗੁਜ਼ਾਰੀ। ਇਸ ਜਹਾਜ਼ ਦਾ ਕਿਰਾਇਆ ਵੀ ਬਾਅਦ ਵਿੱਚ ਕੈਨੇਡਾ ਵਾਸੀ ਸਿੱਖਾਂ ਨੇ ਪੈਸੇ ਇਕੱਠੇ ਕਰਕੇ ਉਤਾਰਿਆ। ਇਸ ਮਾਮਲੇ ਨਾਲ ਜੁੜੇ ਹੋਏ ਅੰਗਰੇਜ਼ ਅਫਸਰ ਹੌਪਕਿੰਸ ਨੂੰ ਇੱਕ ਸਿੱਖ Mawa Singh Lopoke ਨੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਬਾਅਦ ਵਿੱਚ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਅਤੇ Mawa Singh Lopoke ਕੈਨੇਡਾ ਦੀ ਧਰਤੀ ਤੇ ਪਹਿਲੇ ਸਿੱਖ ਸ਼ਹੀਦ ਬਣੇ। ਬਜਬਜ ਘਾਟ ਤੇ ਕਾਮਾਗਾਟਾਮਾਰੂ ਘਟਨਾ ਵਾਲੇ ਸਥਾਨ ਤੇ ਹਰ ਸਾਲ ਉਨੱਤੀ ਸਤੰਬਰ ਨੂੰ ਸ਼ਹੀਦੀ ਸਮਾਗਮ ਕਰਵਾਇਆ ਜਾਂਦਾ ਹੈ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ। ਧੰਨਵਾਦ।